ਮੈਂ ਦਲਵੀਰ ਸਿੰਘ ਸ਼ਕਤੀ ਮਾਰਕੀਟ ਕਮੇਟੀ ਬਰਹਾਇਆ। ਸੂ ਇਲਾਕਾ ਨਿਵਾਸੀਆਂ ਨੂੰ ਸਾਰੇ ਜਗਤ ਦੇ ਵਿੱਚ ਵਾਸਤੇ ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਦੀਵਾਲੀ ਦੀ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਮੰਦੀ ਛੋੜ ਦਿਵਸ ਦੀ ਆਪ ਸਭ ਨੂੰ ਸੋ ਸੰਤਾ ਨੂੰ ਬਹੁਤ-ਬਹੁਤ ਅਦਾਈ ਹੈ। ਅਤੇ ਬਿਸ਼ਕਰਮਾਡੇ ਦੀ ਜਿਹੜੀ ਹੈ ਬਹੁਤ ਲੱਖ ਲੱਖ ਵਧਾਈ ਹੈ। ਇਸ ਮੌਕੇ ਤੇ ਮੈਂ ਆਪਣੇ ਕਿਸਾਨ ਵੀਰਾਂ ਨੂੰ ਅਪੀਲ ਕਰਨੀ ਚਾਹਾਂਗਾ ਕਿ ਜਿਹੜਾ ਸਾਡਾ ਇਸ ਸਮੇਂ ਸੌਣੇ ਦਾ ਸੀਜ਼ਨ ਚੱਲ ਰਿਹਾ ਹੈ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ ਸਾਰਿਆਂ ਨੂੰ ਮੇਰੇ ਹੱਥੋਂ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀ ਦੀ ਫਸਲ ਹੈਗੀ ਹੈ ਉਹਨੂੰ ਕੋਸ਼ਿਸ਼ ਕੀਤੀ ਜਾਵੇ ਜਿਹੜਾ ਸਾਡਾ ਸਰਕਾਰ ਵੱਲੋਂ ਮਿੱਥਿਆ ਹੋਇਆ ਟਾਈਮ ਹੈਗਾ ਹੈ ਮਾਈਕਲੋਂ ਦਾ ਸਵੇਰ 10 ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਇਸ ਦੌਰਾਨ ਹੀ ਆਪਣੀ ਵਾਢੀ ਕੀਤੀ ਜਾਵੇ ਇਸ ਦੌਰਾਨ ਹੀ ਜਿਹੜੀ ਹੈਗੀ ਹੈ ਫਸਲ ਦੀ ਕਟਾਈ ਕੀਤੀ ਜਾਵੇ ਤਾਂ ਜੋ ਮੌਇਸਚਰ ਜਿਹੜਾ ਹੈਗਾ ਆ ਉਹ ਨਿਯਧਾਰਤ मात्रा ਵਿੱਚ ਆਵੇ ਤੇ ਨਾਲ ਹੀ ਮੈਂ ਅਪੀਲ ਕਰਦਾ ਕਿਸਾਨ ਵੀਰਾਂ ਨੂੰ ਕਿ ਆਪਕਾ ਇਹ ਸੁਪੇ ਚੋਨੇ ਨੂੰ ਪੜਾ ਕੇ ਆਪਣੀ ਮੱਗੀ ਵਿੱਚ ਲੈ ਕੇ ਆਉਣ ਤਾਂ ਜੋ ਸੇਮ ਗਈ ਜਿਹੜੀ ਤੁਹਾਡੀ ਧੀ ਹੈਗੀ ਆ ਉਹ ਵੇਖ ਵੀ ਜਾਵੇ ਤੇ ਤੁਲ ਵੀ ਜਾਵੇ ਤੇ ਸ਼ਾਂਤ ਸਾਖ ਆਪਾਂ ਵਿੱਚ ਲਿਖ ਲਈ ਤੇ ਨਾਲ ਹੀ ਮੈਂ ਇੱਕ ਪੀਲ ਹੋਰ ਕਰਨੀ ਜਾਵਾਂਗਾ ਕਿ ਜਿਹੜੀ ਬਰਾਲੀ ਹੈਗੀ ਆ ਉਹਨੂੰ ਆਪਾਂ ਹੋਰ ਜਿਹੜੇ ਸਾਧਨ ਸਰਕਾਰ ਨੇ ਸਾਨੂੰ ਵਰਤ ਪ੍ਰਾਇਮ ਨੇ ਇਹ ਲੜਦੇ ਦੂਰੀਆਂ ਹੋਰ ਉਸ ਭੰਗਣਾ ਨੂੰ ਜਿੱਕੇ ਜਾਵੇ ਤੇ ਅੱਗ ਲਾਉਣ ਤੋਂ ਗਵੇਸ਼ ਕੀਤਾ ਜਾਵੇ ਕਿਉਂਕਿ ਇਸ ਵਾਰ ਕੋਸ਼ਿਸ਼ ਕਰਾਂਗੇ ਦਿਵਾਲੀ ਜਿਹੜੀ ਹੈਗੀ ਆ ਉਹ ਵੀ ਅਸੀਂ ਜੇ ਦੀ ਗ੍ਰੀਨ ਦੀਵਾਲੀ ਜਿਸ ਕਹਿੰਦੇ ਆ ਉਹ ਮਨਾਈਏ ਤਾਂ ਜੋ ਪੋਲੂਸ਼ਨ ਜਿਹੜਾ ਹੈ ਗਿਆ ਇਸ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਫੈਲਦੀਆਂ ਨੇ ਉਸ ਪੋਲੂਸ਼ਨ ਤੋਂ ਵੀ ਬਚਿਆ ਜਾ ਸਕੇ ਸਿ ਤਾਂ ਜੋ ਆਪਣੇ ਔਨ ਵਾਲੇ ਜਿਹੜੇ ਸਾਡੇ ਬੱਚੇ ਹਨ ਇਹਨਾਂ ਨੂੰ ਅਸੀਂ ਇੱਕ ਸਵੱਛ ਵਾਤਾਵਰਣ ਦੇ ਸਕੀਏ ਛਾਰਨੇ ਪਰਫੇਕਟ ਤੋਂ ਬੰਦੀ ਛੋੜ ਦੇ ਉਸ ਦੀਵਾਲੀ ਕਦੇ ਮਿਸ਼ ਕਰਵਾ ਦੇ ਦੀ ਬਹੁਤ ਜ਼ਰੂਰਤ ਹੈ ਇਹੋ ਦਾ ਜੈ ਵਾਗ ਵੀ ਨਾਲ ਸਾਥ ਦਾ ਹੈ